ਖੇਤਾਂ 'ਚ ਬਣੇ ਪਾਣੀ ਵਾਲੇ ਨਾਲੇ ਨੂੰ ਲੈ ਕੇ ਲੜਾਈ ਹੁੰਦੀ ਹੈ, ਜਿਸ ਦੌਰਾਨ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਵੀ ਦਿਖਾਵਾਂਗੇ, ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਖੇਤ ਦੇ ਵਿੱਚ ਪੱਕਾ ਨਾਲਾ ਬਣਿਆ ਹੋਇਆ ਸੀਗਾ ਤੇ ਇਸੇ ਨੂੰ ਲੈ ਕੇ ਵਿਵਾਦ ਸੀਗਾ। ਇਸ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਨੇ ਦੱਸਿਆ, ਮ੍ਰਿਤਕ ਦੇ ਪਰਿਵਾਰ ਨੇ ਦੱਸਿਆ ਕਿ ਇਸੇ ਵਿਵਾਦ ਕਰਕੇ, ਇਸੇ ਨਾਲੇ ਕਰਕੇ ਹੀ ਤਿੰਨ ਸਾਲ ਪਹਿਲਾਂ ਇਸ ਦੇ ਪਿਤਾ ਦੀ ਮੌਤ ਹੋਈ ਸੀ, ਤਾਂ ਹੁਣ ਇਸੇ ਨਾਲੇ ਕਰਕੇ ਪੁੱਤ ਦੀ ਮੌਤ ਹੋ ਚੁੱਕੀ ਹੈ। ਤਾਂ ਪੂਰੀ ਘਟਨਾ ਜੋ ਹੈ ਫਾਜ਼ਿਲਕਾ ਦੇ ਵਿੱਚ ਵਾਪਰੀ ਹੈ। ਫਾਜ਼ਿਲਕਾ ਦੇ ਵਿੱਚ ਖੇਤ ਦੇ ਬਣੇ ਪੱਕੇ ਨਾਲੇ ਨੂੰ ਲੈ ਕੇ ਜਿਹੜਾ ਇਹ ਪੂਰਾ ਵਿਵਾਦ ਹੁੰਦਾ, ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਮ੍ਰਿਤਕ ਦੇ ਚਚੇਰੇ ਭਰਾ ਦਾ ਕਹਿਣਾ ਹੈ ਕਿ ਤਿੰਨ ਸਾਲ ਪਹਿਲਾਂ ਉਸਦੇ ਪਿਤਾ ਦੀ ਵੀ ਇਸੇ ਜ਼ਮੀਨ ਦੇ ਨਾਲੇ ਨੂੰ ਲੈ ਕੇ ਵਿਵਾਦ ਹੋਇਆ ਸੀ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਉਹਨਾਂ ਨੂੰ ਬੇਗੁਨਾਹ ਦੱਸਿਆ ਗਿਆ ਤੇ ਹੁਣ ਉਹਨਾਂ ਨੇ ਹੀ ਉਸਦੇ ਭਰਾ ਦੀ ਹੱਤਿਆ ਕਰ ਦਿੱਤੀ, ਕਤਲ ਕਰ ਦਿੱਤਾ ਗਿਆ। ਇਹ ਇਲਜ਼ਾਮ ਜੋ ਨੇ ਮ੍ਰਿਤਕ ਦੇ ਚਚੇਰੇ ਚਚੇਰੇ ਭਰਾ ਦੇ ਵੱਲੋਂ ਲਗਾਏ ਗਏ ਨੇ। ਹਾਲਾਂਕਿ ਫਿਲਹਾਲ ਦੇ ਵੱਲੋਂ ਹਾਲਾਂਕਿ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੀ ਪਛਾਣ ਜੋ ਹੈ ਪੰਤਾਲੀ ਸਾਲਾ ਬੁੱਧ ਪ੍ਰਕਾਸ਼ ਦੇ ਰੂਪ ਵਿੱਚ ਹੋਈ ਹੈ। ਤਾਂ ਪੂਰੀ ਘਟਨਾ ਜੋ ਹੈ ਫਾਜ਼ਿਲਕਾ ਦੇ ਸ਼ਾਹਪੁਰ ਪਿੰਡ ਦੀ ਦੱਸੀ ਜਾ ਰਹੀ ਹੈ। ਸ਼ਾਹਪੁਰ ਪਿੰਡ ਦੇ ਵਿੱਚ ਹੀ ਖੇਤਾਂ 'ਚ ਬਣੇ ਨਾਲੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਹੁਣ ਇੱਕ ਮੌਤ ਹੋ ਚੁੱਕੀ ਹੈ। ਤਿੰਨ ਸਾਲ ਪਹਿਲਾਂ ਇਸੇ ਵਿਵਾਦ ਕਰਕੇ ਉਸਦੇ ਪਿਤਾ ਦੀ ਮੌਤ ਹੋਈ ਸੀ। ਤਾਂ ਮ੍ਰਿਤਕ ਦੀ ਪਛਾਣ ਬੁੱਧ ਬੁੱਧ ਪ੍ਰਕਾਸ਼ ਦੇ ਤੌਰ ਤੇ ਹੋਈ ਹੈ। ਤੇ ਉਧਰ ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਖੇਤਾਂ 'ਚ ਕੰਮ ਕਰ ਰਹੇ ਸੀ, ਇਸੇ ਦੌਰਾਨ ਗੁਆਂਢ 'ਚ ਰਹਿੰਦੇ ਲੋਕਾਂ ਨੇ ਉਹਨਾਂ ਦੀ ਜ਼ਮੀਨ 'ਚ ਬਣੇ ਪੱਕੇ ਨਾਲੇ ਨੂੰ ਤੋੜ ਦਿੱਤਾ। ਇਸ ਤੋਂ ਲੈ ਕੇ ਜਿਹੜਾ ਵਿਵਾਦ ਹੋਇਆ ਤੇ ਉਹਨਾਂ ਨੇ ਰੋੜਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਬੁੱਧ ਪ੍ਰਕਾਸ਼ ਦੀ ਜੋ ਹੈ ਉਹ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜ਼ਮੀਨੀ ਵਿਵਾਦ ਦੇ ਨਾਲ ਹੁੰਦੀਆਂ ਮੌਤਾਂ ਦਾ ਜੋ ਅੰਕੜਾ ਜਾਂ ਲਗਾਤਾਰ ਵਾਧਾ ਜਾ ਰਿਹਾ, ਕਿਉਂਕਿ ਨਿਤ ਦਿਨ ਜ਼ਮੀਨੀ ਵਿਵਾਦ ਕਰਕੇ ਹੁੰਦੀਆਂ ਮੌਤਾਂ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਨੇ। ਇਸ ਬਾਬਤ ਕੀ ਕਹਿਣਾ ਪੀੜਤ ਪਰਿਵਾਰਾਂ ਦਾ, ਤੁਹਾਨੂੰ ਸੁਣਾਉਂਦੇ।
ਇਹ ਉੱਥੇ ਗਿਆ ਅੱਕ ਤੇ ਉਹਨਾਂ ਨੂੰ ਟਾਮਣ ਗਿਆ, ਸਾਰੇ ਗਏ ਖੜੇ ਦੂਵੀ ਤੇ ਉਹ ਵੀ ਆਏ ਨਾ। ਆਂਦਾ ਸਾਡੇ ਪਿੱਛੇ ਲੜਾਈ ਚ ਕੋਈ ਫਾਇਦਾ ਨਹੀਂ, ਨੇ ਕਰ ਕੀ ਮਾਰੇ ਨੋ ਮੇਰੇ ਭਰਾ ਨੂੰ।
ਅਸੀਂ ਤਾਂ ਗਏ ਕੋਲ ਹੀ ਕੋਈ ਨੀ ਵੀਰੇ।
ਮੈਂ ਤਾਂ ਤੇ ਬੜਾ ਰਾਨੀ ਆ ਆਂਦੀ ਬੈ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦਾ ਸੀ ਤੁਹਾਡੇ?
ਇਹ ਮੇਰਾ ਭਰਾ ਲੱਗਦਾ।
ਕੀ ਨਾਂ ਸੀਗਾ ਇਹਦਾ?
ਇਹਦਾ ਪੁੱਤ ਪ੍ਰਕਾਸ਼ ਸਿੰਘ।
ਕਿੰਨੀ ਉਮਰ ਸੀ?
ਇਹਦੀ ਉਮਰ ਅਜੇ ਮਸੇ ਹੋਏਗੀ ਚਾਲੀ ਕੁ ਸਾਲ।
ਕਿੰਨੇ ਬੱਚੇ ਨੇ?
ਇਹਦੇ ਦੋ ਬੱਚੇ, ਇੱਕ ਮੁੱਕ ਗਿਆ ਤੇ ਇੱਕ ਕਾਕਾ ਹੈਗਾ।
ਮੇਰਾ ਨਾਮ ਸ਼ੀਲਾ ਰਾਣੀ ਹੈਗਾ।
ਕੀ ਲੱਗਦੇ ਸੀਗੇ ਤੁਹਾਡੇ?
ਮੇਰੇ ਘਰ ਵਾਲੇ ਸੀਗੇ।
ਕੀ ਹੋਇਆ ਕੀ ਹੈ ਜੀ?
ਲੜਾਈ ਹੋਈ ਹੈ ਵੀਰੇ, ਸਾਨੂੰ ਤੇ ਇਹ ਵੀ ਨਹੀਂ ਪਤਾ, ਮੈਂ ਤਾਂ ਘਰੇ ਸੀਗੀ।
ਹੂੰ।
ਮੈਂ ਤਾਂ ਬਾਅਦ ਪਤਾ ਲੱਗਾ ਕਿ ਤੇ ਮੁੱਕ ਹੀ ਗਿਆ।
ਖੇਤ 'ਚ ਹੀ ਹੋਈ ਹੈ ਝਗੜਾ?
ਖੇਤ 'ਚ ਹੀ ਹੋਇਆ ਝਗੜਾ।
ਸਾਡੇ ਖੇਤ ਵਿੱਚ ਆਂਦਾ ਪਿਆ ਖੇਤ ਵਿੱਚ ਹੀ ਹੋਈ ਏ।
ਮੁੰਡਾ ਪੜਦਾ ਸੀਗਾ, ਮੈਂ ਇਹਨੂੰ ਜਾਣ ਨਹੀਂ ਦਿੱਤਾ। ਮੈਂ ਕਿਹਾ ਪੁੱਤਰ ਆਪਾਂ ਨਹੀਂ ਜਾਣਾ, ਤੇ ਇਹਦਾ ਡੈਡੀ ਨਹੀਂ ਲੜਦਾ ਸੀਗਾ ਕਿਸੇ ਨਾਲ ਵੀ।
ਉਹ ਤਾਂ ਕੋਈ ਲੜਦਾ ਪਿਆ ਵਰਦਾ ਹੁੰਦਾ ਹੈ, ਨਾ ਲੜੋ, ਆਪਾਂ ਨੂੰ ਕੀ
ਹੂੰ। ਅੱਛਾ।
ਆਏ।
ਲੋੜ
ਕਿਸ ਗੱਲ ਨੂੰ ਲੈ ਕੇ ਹੋਈ ਹੈ ਲੜਾਈ, ਕੋਈ ਪਤਾ ਲੱਗਿਆ ਜੀ?
ਪਤਾ ਹੀ ਨਹੀਂ ਲੱਗਾ।
ਖਾਲੇ ਦਾ ਰੌਲਾ ਸੀਗਾ ਕਿ ਸਾਡਾ ਚਾਚਾ ਮਾਰਾ ਇੰਨੇ ਗਾ, ਉਹਨਾਂ ਘਰ ਵਾਲਿਆਂ ਨੇ ਹੀ। ਹੁਣ ਫਿਰ ਇਹਦੇ ਮਾਂ ਇਹਨੂੰ ਮਾਰ ਦਿੱਤਾ, ਇਹਨੇ ਦੇ ਭਤੀਜੇ ਨੂੰ।
ਕਿੱਥੇ ਹੋਈ, ਕਿੱਥੇ ਸੀ ਲੜਾਈ, ਕਿਹੜਾ ਪਿੰਡ ਹੈ ਜੀ?
ਉਹ ਤੇ ਖੇਤ ਚ ਹੋਈ, ਸ਼ਾਹਪੁਰਾ ਪਿੰਡ ਹੈਗਾ, ਖੇਤ ਚ ਹੋਈ ਲੜਾਈ।
ਕਿੰਨੇ ਕੁ ਵਜੇ ਹੋਈ ਸੀ ਲੜਾਈ?
ਮੈਨੂੰ ਤਾਂ ਵੀਰੇ ਨਹੀਂ ਪਤਾ ਹੈਗਾ, ਮੈਂ ਤਾਂ ਘਰੇ ਬੱਚਿਆਂ ਕੋਲ ਆ ਸੀਗੀ, ਜਿਹੜੇ ਖੇਤ ਉਹਨਾਂ ਨੂੰ ਪਤਾ ਕਿੰਨਾ ਟਾਈਮ ਸੀਗਾ।
ਕਿੰਨੇ ਟਾਈਮ ਤੋਂ ਇਸ ਇਹ ਚੀਜ਼ ਅ, ਖਾਲੇ ਦਾ ਰੋਲਾ ਚੱਲ ਰਿਹਾ ਸੀਗਾ?
ਕਾਲੇ ਰੋਲਾ ਤਾਂ ਚੱਲ ਰਹੀ ਹੈ, ਚਾ ਤਿੰਨ ਚਾਰ ਸਾਲ ਹੋ ਹੀ ਗਏਣਗੇ।
ਅੱਛਾ, ਤੇ
ਹਾਂ,
ਕਿੰਨੇ ਸਾਲ ਹੋ ਗਏ ਨੇ?
ਐਪਲੀਕੇਸ਼ਨ ਦਰਖਾਸਤਾਂ ਨਹੀਂ ਲਾਈਆਂ ਗਈਆਂ?
ਤਿੰਨ ਸਾਲ ਹੋ ਗਏ ਨੇ ਵੀਰੇ।
ਤਿੰਨ ਸਾਲ ਹੋ ਗਏ।
ਅੱਛਾ।
ਸਾਢੇ ਤਿੰਨ ਵਜੇ ਦਾ ਟਾਈਮ।
ਦਰਖਾਸਤਾਂ ਲੱਗੀ ਹੋਈਆਂ ਗਾ, ਸੁਣਾਈ ਨਹੀਂ ਆਉਂਦੀ। ਪੁਲਿਸ ਵਾਲੇ ਪੈਸੇ ਖਾ ਲੈਂਦੇ, ਨਹੀਂ ਸੁਣਾਈ ਕਰ ਦੇਣਗੇ।
ਅੱਛਾ, ਜਿਹੜਾ ਪਹਿਲਾ ਮਰਡਰ ਹੋਇਆ ਸੀਗਾ, ਕਤਲ ਹੋਇਆ ਸੀਗਾ, ਉਹ ਉਹ ਕਿਹਦਾ ਹੋਇਆ ਸੀਗਾ?
ਹਾਂ, ਉਹ ਸਾਡਾ ਚਾਚਾ ਸਹੁਰਾ ਮੇਰਾ ਸੀਗਾ, ਬਲਵੀਰ ਸਿੰਘ।
ਕੀ ਨਾਂ ਸੀਗਾ ਜੀ ਉਹਦਾ? ਉਹਦਾ ਵੀ ਇਹਦੇ ਕਰਕੇ, ਖਾਲੇ ਕਰਕੇ?
ਹਾਂ, ਖਾਲੇ ਕਰਕੇ ਉਹਨਾਂ ਮਾਰਾ ਸੀਗਾ।
ਆ ਹੁੰਦਾ ਖਾਲੇ ਕਰ
ਤੇ ਸਜ਼ਾ ਨਹੀਂ ਮਿਲੀ ਉਹਨਾਂ ਨੂੰ?
ਨਹੀਂ ਮਿਲੀ, ਛੱਡ ਦੇਣ ਦੇਣਗੇ।
ਅੱਛਾ, ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਉਹਨਾਂ ਦਾ ਕਤਲ ਕੀਤਾ ਸੀ?
ਹਾਂ, ਉਹ ਸਾਰੇ ਹੀ ਸੀ, ਸਾਰਾ ਪਿੰਡ ਹੀ ਸੀਗਾ ਹੁਣ ਤਾਂ ਮਰਵਾਨ ਤੇ।
ਹੂੰ।
ਹਾਂ, ਜ਼ਿਮੀਦਾਰ ਸਾਰਿਆਂ ਨੇ ਸਹੁੰ ਖਾਧੀ ਵੀ ਅੱਜ ਅਸੀਂ ਲੜਾਈ ਕਰਨੀ ਕਰਨੀ ਹੈ।
ਉਹ ਤਾਂ ਦਸ ਬਾਰਾਂ।
ਹੂੰ।
ਇੱਕ ਸੇ ਇੱਕ ਚਾਰ ਘਰਾਂ ਸੀ ਸੀਗੇ ਬਸ।
ਅੱਛਾ।
ਸਾਡੇ ਬੰਦੇ ਇੰਨੇ ਹੈ ਨਹੀਂ, ਬੰਦੇ ਸਾਡੇ ਤੱਕ ਮਾਰ ਕੇ ਕਿਹੜੇ ਬੰਦੇ ਸੀਗੇ।
ਹੂੰ। ਇਹ ਉਦੋਂ ਪਹਿ- ਪਹਿਲੇ ਪਹਿ-
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪਿੰਡ ਲੜਾਈ ਹੋਈ ਹੈ?
ਹਾਂਜੀ,
ਪਹਿਲੇ
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਕੀ ਪਤਾ ਲੱਗਣਾ, ਸਾਡੇ ਭੱਜ ਕੇ ਆਣ ਕਹਿੰਦੇ ਆ ਕਿ ਸੱਟ ਮਾਰ ਕੇ ਸੱਟ ਮਾਰ ਗਿਆ ਸੀ ਕਿ ਵੀ ਮਾੜੀ ਮੋਟੀ ਸੱਟ ਲੱਗੀ। ਜਦੋਂ ਇੱਥੇ ਆਇਆ ਪਤਾ ਲੱਗਾ ਵੀ ਕਹਿੰਦੇ ਬੰਦਾ ਹੀ ਮਾਰ ਦਿੱਤਾ ਉਹਨਾਂ ਨੇ।
ਹੂੰ।
ਕਿੰਨੇ ਬੱਚੇ ਤੁਹਾਡੇ?
ਇੱਕੋ ਮੁੰਡਾ, ਕੁੜੀ ਪਹਿਲੇ ਮੁੱਕ ਗਈ, ਜਵਾਨ ਸੀਗੀ, ਇੱਕੋ ਲੜਕਾ ਉਹ ਖੜਾ ਹੈਗਾ।
ਖੇਤੀਬਾੜੀ ਕਰਦੇ ਜੀ?
ਹਾਂ, ਖੇਤੀਬਾੜੀ ਕਰਨਾ ਹੈ। ਟਰੈਕਟਰ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਨਾ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਸਾਰਾ ਪਿੰਡ ਨਾਲ ਸੀਗਾ। ਹਾਂ,
ਠੀਕ। ਕਿਸੇ ਨੂੰ ਛੁਡਾਇਆ ਨਹੀਂ?
ਨਹੀਂ ਛਡਾਇਆ ਕਿਸੇ ਵੀ, ਸਾਰੇ ਮਾਰਨ ਵਾਲੇ ਸੀਗੇ।
ਅੱਛਾ।
ਬੁੜੀਆਂ ਬੰਦੇ ਬੜੇ ਸੀਗੇ।
ਕਿੰਨੇ ਕੁ ਬੰਦੇ ਸੀਗੇ? ਵਾਰ ਕਿਹਦੇ ਨਾਲ ਕੀਤਾ?
ਹਾਂਜੀ, ਵਾਰ ਵੀਰੇ ਮੈਂ ਤਾਂ ਘਰੇ ਸੀਗੀ, ਮੈਂ ਖੇਤ ਨਹੀਂ ਸੀ।
ਕਿਹਦੇ ਨਾਲ ਵਾਰ? ਠੀਕ।
ਹਾਂ, ਲੜਕਾ ਪੜਦਾ, ਮੈਨੂੰ ਜਾਣ ਨਹੀਂ ਦਿੱਤਾ ਬੇਟੇ ਨੂੰ।
ਠੀਕ। ਹੁਣ ਫੱਟੜ ਵੀ ਕੋਈ ਹੋਇਆ?
ਫੱਟੜ ਵੀ ਹੋਏ ਹੋਣਗੇ, ਜਨਾਨੀਆਂ ਹੋਈਆਂ, ਕੋਈ ਮੁੰਡੇ ਵੀ ਹੋਏ ਹੋਣਗੇ।
ਕਿੰਨੇ ਜਣੇ ਨੇ?
ਜਸਵਿੰਦਰ ਸਿੰਘ ਜੀ।
ਅੱਛਾ, ਕੀ ਮਾਮਲਾ ਕੀ ਹੈ ਜੀ ਇਹ?
ਮੇਰੇ ਬ੍ਰਦਰ ਦਾ ਕਤਲ ਕਰ ਦਿੱਤਾ ਜੀ।
ਅੱਛਾ, ਕੀ ਨਾਮ ਨੂੰ ਸੀਗਾ, ਕੀ ਰੋਲਾ ਕੀ ਸੀਗਾ?
ਹਾਂਜੀ। ਬੁੱਧ ਪ੍ਰਕਾਸ਼ ਸਿੰਘ ਖਾਲੇ ਦਾ ਰੌਲਾ ਸੀ, ਖਾਲਾ ਪੱਕਾ ਸੀ ਜੀ, ਉਹ ਢਾਣ ਆਈ ਸੀ ਜੀ। ਇਹ ਮੇਰੇ ਬ੍ਰਦਰ ਗੋਡੀ ਕਰਦੇ ਪਏ ਸੀ ਖੇਤ ਜੀ।
ਹੂੰ।
ਪਹਿਲਾਂ ਇੱਕ ਸੌ ਚਾਰ ਤੇ ਕਾਲ ਵੀ ਕੀਤੀ ਜੀ ਇਹਨਾਂ ਨੇ, ਉਸ ਤੋਂ ਬਾਅਦ ਜੀ ਮੈਂ ਹੀ ਕੀਤੀ ਖੁਦ ਨੇ, ਪਰ ਇਹਨਾਂ ਕੋਈ ਪੁਲਿਸ ਨਹੀਂ ਕਾਰਵਾਈ ਹੋਈ।
ਹੂੰ। ਹੂੰ।
ਉਸ ਤੋਂ ਬਾਅਦ ਨਾ ਵੀ ਉਹਨਾਂ ਨੇ ਕ- ਮੇਰੇ ਬ੍ਰਦਰ ਦਾ ਕਤਲ ਕਰ ਦਿੱਤਾ ਜੀ।
ਕਿੱਥੇ ਹੋਇਆ, ਕਿੱਥੇ ਕਤਲ?
ਪਿੰਡ ਸ਼ਾਹਪੁਰਾ, ਜ਼ਿਲ੍ਹਾ ਫਾਜ਼ਿਲਕਾ।
ਨਹੀਂ, ਖੇਤ ਖੇ- ਖੇਤ ਦੇ ਵਿੱਚ ਹੀ?
ਹਾਂਜੀ, ਖੇਤ ਵਿੱਚ ਮੌਕੇ ਤੇ ਹੀ।
ਅੱਛਾ, ਕਿਹਦੇ ਨਾਲ ਵਾਰ ਕੀਤੇ ਨੇ?
ਮਾਰਨੇ ਜੀ ਉਹਨਾਂ ਨੇ ਤੇ ਰਾਡਾਂ ਨਾਲ ਕੀਤੇ ਨਾ।
ਅੱਛਾ।
ਹਾਂਜੀ।
ਤੇ ਇਹ ਰੋਲਾ ਸਿਰਫ ਖਾ-
ਇਸ ਤੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਮੇਰੇ ਡੈਡੀ ਦਾ ਵੀ ਕਤਲ ਹੋਇਆ ਸੀ।
ਅੱਛਾ।
ਹਾਂ, ਤੇਈ ਤੇਈ ਚ।
ਅੱਛਾ।
ਹਾਂ, ਜਨਵਰੀ ਚ ਜੀ। ਉਹਦੀ ਕੋਈ ਕਾਰਵਾਈ ਨਹੀਂ ਅਜੇ ਹੋਈ। ਕੋਈ ਬੇ ਬਾਰਾਂ ਬੰਦਿਆਂ ਤੇ ਪਰਚਾ ਸੀ, ਕੋਈ ਬੇਗੁਨਾਹ ਕਰ ਦਿੱਤੇ ਤੇ ਕੋਈ ਉਹਨਾਂ ਨੇ ਦੂਜਾ ਨਾਂ ਕੀ ਆਹ ਦੂਜਾ ਨਾਂ ਜ਼ਮਾਨਤ ਤੇ ਆ ਗਏ ਨੇ। ਬਹੁਤ ਉਹਨਾਂ ਨੇ ਬਹੁਤ ਸਾਨੂੰ ਡਰਾਇਆ ਧਮਕਾਇਆ, ਬਹੁਤ ਬਹੁਤ ਹੀ ਬਹੁਤ ਹੀ ਪਰੇਸ਼ਾਨ ਅਸੀਂ। ਬਹੁਤ ਐਸਐਸਪੀ ਡੀਐਸਪੀ ਤੱਕਣ ਵੀ ਅਸੀਂ ਜਾਂਦੇ ਰਹੇ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ। ਪਰ ਉਹਨਾਂ ਨੇ ਉਹ ਉਹਨਾਂ ਨੇ ਕੀਤਾ ਸੀ, ਢਾਣੀ ਵਾਲਿਆਂ ਨੇ ਸਾਜ਼ਿਸ਼ ਰਚ ਕੇ।
ਉਹ ਕਤਲ ਕਿਹਨਾਂ ਨੇ ਕੀਤਾ ਸੀਗਾ? ਅੱਛਾ।
ਹਾਂਜੀ, ਅੱਜ ਵੀ ਉਹਨਾਂ ਨੇ ਕੀਤਾ ਜੀ।
ਅੱਜ ਵੀ ਉਹਨਾਂ ਨੇ ਕੀਤਾ? ਅੱਛਾ।
ਕੀ ਕਾਰਨ ਕੀ ਮੰਨਦੇ ਹੋ, ਬਰੀ ਕਿਉਂ ਹੋ ਗਏ ਸਾਰੇ ਦੇ ਸਾਰੇ ਬੰਦੇ?
ਬਰੀ ਹੋ ਗਏ। ਇਹ ਕੋਈ ਦੇਖੋ ਹੁਣ ਪੁਲਿਸ ਕਾਰਵਾਈ ਹੈ, ਸਿਸਟਮ ਹੈ ਕੋਈ ਹੋਣਾ, ਆਪਾਂ ਨੂੰ ਉਹਦੇ ਬਾਰੇ ਨਹੀਂ ਪਤਾ ਜੀ। ਤੇ ਉਹਨਾਂ ਨੇ ਇਹ ਬੇਗੁਨਾਹ ਕਰ ਦਿੱਤੇ ਸੀ, ਸੱਤ ਬੰਦੇ ਬੇਗੁਨਾਹ ਕਰ ਦਿੱਤੇ, ਦੂਜੇ ਵਿੱਚ ਰਹਿ ਗਏ ਸੀ। ਤੇ ਮੇਰੇ ਬ੍ਰਦਰ ਦਾ ਅੱਜ ਕਤਲ ਹੋ ਗਿਆ ਦੁਬਾਰਾ।
ਨਹੀਂ, ਉਹਨਾਂ ਪੰਜ ਬੰਦਿਆਂ ਦਾ ਕੀ ਬਣਿਆ ਜਿਹੜੇ ਰਹਿ ਗਏ ਸੀ?
ਉਹਨਾਂ ਵਿੱਚੋਂ ਦੋ ਜੀ ਜ਼ਮਾਨਤ ਤੇ ਆਏ ਨੇ, ਦੂਜੇ ਅਜੇ ਫਰਾਰ ਹਨ। ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ, ਪੁਲਿਸ ਨੇ ਕੋਈ ਉਹਨਾਂ ਤੇ ਕਰ ਗੇੜਾ ਵੀ ਨਹੀਂ।
ਨਹੀਂ, ਜਦੋਂ ਜਿਹੜਾ ਉਹ ਮਾਮਲਾ ਸੀਗਾ, ਜਦੋਂ ਤੁਹਾਡੇ ਫਾਦਰ ਦਾ ਕਤਲ ਹੋਇਆ, ਉਦੋਂ ਉਦੋਂ ਵੀ ਇਹ ਖਾਲੇ ਦਾ ਹੀ ਰੋਲਾ ਸੀ?
ਹਾਂਜੀ, ਇਹ ਖਾਲੇ ਇਹ ਮੈਟਰ ਹੈਗਾ ਸੀ।
ਹਾਂ।
ਬਹੁਤ ਵਾਰੀ ਅਸੀਂ ਬਹੁਤ ਐਪਲੀਕੇਸ਼ਨ ਲਾਈ ਚੰਡੀਗੜ੍ਹ ਹਾਈ ਕੋਰਟ, ਸਾਰੇ ਅਪੀਲ ਕੀਤੀ ਹੈ, ਪਰ ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ।
ਤੇ ਅੱਜ ਦੂਜਾ ਕਤਲ ਹੋ ਗਿਆ।
ਅੱਜ ਦੁਬਾਰਾ ਕਤਲ ਹੋ ਗਿਆ। ਐਸਐਸਪੀ ਤੱਕ ਵੀ ਅਸੀਂ ਕੀਤੀ ਹੈ, ਡੀਐਸਪੀ ਨੂੰ, ਐਸਐਚਓ ਨੂੰ ਰੋਜ਼ ਇਤਲਾਹ ਦਿੰਦੇ ਸੀ ਵੀ ਇਸ ਤਰ੍ਹਾਂ ਵਾਕਾ ਹੋ ਜਾਣਾ। ਮੈਂ ਇੱਕ ਸੌ ਚਾਰ ਤੇ ਕਾਲ ਵੀ ਕੀਤੀ ਹੈ, ਪਰ ਸਾਡੀ ਇੱਕ ਸੌ ਬਾਰਾਂ ਤੇ।
ਇੱਕ ਸੌ ਚਾਰ ਕਿ ਇੱਕ ਸੌ ਬਾਰਾਂ? ਅੱਛਾ।
ਹਾਂਜੀ,
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੇ ਉਦੋਂ ਉਹਨਾਂ ਨੂੰ ਸਜ਼ਾ ਮਿਲੀ ਹੁੰਦੀ ਤਾਂ ਅੱਜ ਇਹ ਨਹੀਂ
ਆਇਆ ਨਹੀਂ ਕੋਈ?
ਤੇ ਅੱਜ ਇਹ ਨਹੀਂ ਹੋਣਾ ਸੀ ਜੀ।
ਹੋਣਾ ਸੀ?
ਅੱਜ ਉਹ ਸਜ਼ਾ ਹੁੰਦੀ ਤੇ ਅੱਜ ਇਹ ਜੇ ਉਹਨਾਂ ਨੂੰ ਕੋਈ ਕਾਰਵਾਈ ਕੀਤੀ ਹੁੰਦੀ, ਅੱਜ ਉਹ ਇਹ ਦੁਬਾਰਾ ਇਹ ਚਾਂਸ ਨਹੀਂ ਹੋਣਾ ਸੀ। ਅੱਜ ਬਹੁਤ ਬਹੁਤ ਹੀ ਮਨ ਦੁਖੀ ਹੋ ਗਿਆ ਬਹੁਤ। ਅਸੀਂ ਓਨਾ ਚਿਰ ਲਾਸ਼ ਨਹੀਂ ਚੱਕਾਂਗੇ ਜਿੰਨਾ ਸਾਡੀ ਪੁਲਿਸ ਕਾਰਵਾਈ ਨਹੀਂ ਕਰੇਗੀ।
ਇਹ ਕਿੰਨ ਪਹਿਲੀ ਪਹਿ- ਪਹਿਲੀ
ਕਿੰਦੀ ਡੈਥ ਕਿੰਦੀ ਹੋਈ ਹੈ?
ਮੇਰੇ ਬ੍ਰਦਰ ਦੀ ਬੁੱਧ ਪ੍ਰਕਾਸ਼ ਸਿੰਘ।
ਪਹਿਲੀ ਕਿੰਨੀ ਸੀਗੀ ਤੁਹਾਡੀ?
ਸਵਾ ਦੋ ਕਿੱਲੇ ਪੈਲੀ ਜੀ।
ਅੱਛਾ, ਖਾਲਾ ਢਾਣ ਨੂੰ ਲੈ ਕੇ ਸੀ?
ਹਾਂ ਖਾ ਹਾਂਜੀ, ਖਾਲਾ ਢਾਣ ਨੂੰ।
ਅੱਛਾ, ਤੁਸੀਂ ਕੀ ਕਹਿੰਦੇ ਸੀਗੇ?
ਸਾਨੂੰ ਇਹ ਵੀ ਸਜ਼ਾ ਦੂਜਾ ਨਾ ਕਿ ਸਾਨੂੰ ਤਾਂ ਇਨਸਾਫ ਚਾਹੀਦਾ ਹੈ।
ਨਹੀਂ ਨਹੀਂ, ਖਾਲੇ ਨੂੰ ਲੈ ਕੇ ਤੁਸੀਂ ਕੀ ਅ, ਆਦਾ ਪੱਖ ਰੱਖਦੇ ਸੀਗੇ?
ਸਾਡਾ ਪੱਖ ਸਾਡਾ ਅਹ, ਦੂਜਾ ਐਸੀ ਤੋਂ ਕਿਵੇਂ ਦੂਜਾ ਨਾ ਕਿ ਆਪਣੇ ਨਹਿਰ ਮਹਿਕਮੇ ਤੋਂ ਪਾਸ ਹੈਗਾ ਸਾਡਾ ਖਾਲਾ, ਉਹ ਜਾਣ ਕੇ ਵੀ ਗੁੰਡੇ ਬੁਲਾ ਕੇ ਸਾਜ਼ਿਸ਼ ਰਚ ਕੇ ਸਾਡਾ ਖਾਲਾ ਢਾਣ ਨੂੰ ਆਹ ਗੱਲ ਹੈ ਜੀ।
ਉੱਥੇ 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 ਕੌਣ ਕੌਣ ਸੀਗਾ ਜੀ?
ਅੱਜ ਵੀ ਕਿੰਨੇ ਲੋਕ ਸੀ?
ਉੱਥੇ ਬਹੁਤ ਸੌ ਬੰਦਾ ਸੀ ਉੱਥੇ, ਬਹੁਤ ਹੀ ਪਤਾ ਹੀ ਨਹੀਂ ਲੱਗਦਾ ਕਿ ਇਹ ਮੇਰੇ ਬ੍ਰਦਰ ਨੂੰ ਬਹੁਤ ਰਾੜਾਂ ਮਾਰੀਆਂ ਨੇ।
ਹੂੰ। ਇਕੱਲਾ ਹੀ ਸੀਗਾ ਇਹ ਤੁਹਾਡਾ ਵੀਰ?
ਇਹ ਬ੍ਰਦਰ ਦੋ ਜਣੇ ਸੀ, ਇਹ ਗੋਡੀ ਕਰਦੇ ਪਏ ਸੀ।
ਅੱਛਾ। ਤੇ ਹੁਣ ਅ, ਫੱਟੜ ਵੀ ਹੋਇਆ ਕੋਈ ਤੁਹਾਡਾ?
ਹਾਂਜੀ, ਫੱਟੜ ਵੀ ਹੋਇਆ।
ਕੌਣ?
ਮਨਜੀਤ ਕੌਰ। ਉਹਨਾਂ ਰਸਤੇ 'ਚ ਉਹਨਾਂ ਨੇ ਇਹ ਰ- ਇਹ ਮੇਰੀ ਕ- ਜਿਵੇਂ ਪ- ਸੱਟ ਵੱਜੀ, ਚੱਲੇ ਕੇ ਚੱਲੇ ਸੀ ਤੇ ਰਸਤੇ 'ਚ ਇਹਨੂੰ ਵੀ ਮਾ- ਕੁੱਟ ਦਿੱਤਾ ਉਹਨਾਂ ਨੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਹੁਣ ਤੁਸੀਂ
ਇਹ ਘਟਨਾ ਤਕਰੀਬਨ ਉਸ ਟਾਈਮ ਦਾ ਪਤਾ ਨਹੀਂ ਲੱਗਾ ਵੀ ਐਮਰਜੈਂਸੀ ਹੋ ਗਿਆ ਸੀ। ਕਾਲ ਕੀਤੀ ਹੈ ਮੈਂ ਇੱਕ ਸੌ ਬਾਰਾਂ ਕਾਲ, ਪਰ ਮੇਰੀ ਸੁਣਾਈ ਕਿਸੇ ਨੇ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਹੈ, ਮੇਰੇ ਬ੍ਰਦਰ ਮੇਰੇ ਡੈਡੀ ਦਾ ਜਿਹੜਾ ਕਤਲ ਹੋਇਆ ਉਹ ਦੋਸ਼ੀਆਂ ਨੂੰ ਫੜਿਆ ਜਾਵੇ, ਅੱਜ ਤੱਕ ਫਰਾਰ ਹੈਗੇ ਨੇ। ਛਿੰਦੀ ਛਿੰਦੀ ਹੈਗਾ ਜੰਗ ਸਿੰਘ ਦਾ ਇਹ।
ਮਤਲਬ ਕਿ ਦੋਨੋਂ ਮਾਮਲੇ 'ਚ ਇੱਕੋ ਹੀ ਪਾਰਟੀ ਨੇ ਤੁਹਾਡੇ ਕਤਲ ਕਤਲ ਕਤਲ
ਹਾਂਜੀ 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 ਹਾਂਜੀ, ਇੱਕੋ ਚੀਜ਼ ਦੋ ਉਹੀ ਦੋਹਰੀ ਵਾਰ ਉਹੀ ਹੋਇਆ ਜੀ।
ਇੱਕ ਹੀ ਚੀਜ਼ ਨੂੰ ਲੈ ਕੇ ਨਾਲੇ ਦੋਨੋਂ ਕਤਲ ਹੋਏ।
ਨਹੀਂ, ਜਿਹੜੇ ਬੰਦਿਆਂ ਨੇ ਉਹ ਕਤਲ ਕੀਤਾ ਸੀਗਾ, ਉਹ ਬੰਦੇ ਸ਼ਾਮਲ ਸੀਗੇ ਹੁਣ?
ਉਹ ਸ਼ਾਮਲ ਹੈ ਹੈਗੇ ਸੀ, ਪਰ ਕੁਝ ਫਰਾਰ ਹਨ।
ਤੇ ਜਿਹੜੇ ਹੈਗੇ ਪਰਮਜੀਤ, ਜਿਨ੍ਹਾਂ ਬੇਗੁਨਾਹ ਕੀਤਾ, ਉਸ ਬੰਦਿਆਂ ਨੇ ਸਾਜ਼ਿਸ਼ ਰਚ ਕੇ ਮੇਰੇ ਅੱਜ ਬ੍ਰਦਰ ਦਾ ਕਤਲ ਕਰ।
ਕੀ ਨਾਮ ਕੀ ਹੈ ਤੁਹਾਡਾ?
ਜਸਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਸ਼ਾਹਪੁਰਾ ਪਿੰਡ, ਸ਼ਾਹਪੁਰਾ ਪਿੰਡ, ਤਹਿਸੀਲ ਫਾਜ਼ਿਲਕਾ, ਜ਼ਿਲ੍ਹਾ ਅਰਨੀਵਾਲਾ, ਥਾਣਾ ਅਰਨੀਵਾਲਾ।
डॉक्टर, क्या मामला क्या अस्पताल में आया है जी?
हमारे पास एक पेशेंट आया था बुद्ध प्रकाश नाम से।
जी।
वो जब आया था तो अनकॉन्शियस था। फिर हमने चेक किया तो ब्रॉट डेड था पेशेंट। जब आया तभी उसकी सांसें नहीं चल रही थी, दिल काम नहीं कर रहा था।
जी।
उसके बाद हमने प्राइमरी ट्रीटमेंट दिया, सी पी आर दिया, पेशेंट को रिवाइव करने की ट्राई करा, हमने अपनी तरफ से बेस्ट ट्राई किया, ट्रीटमेंट भी किया, पर पेशेंट रिवाइव हो ना पर हो नहीं सका। Then उसके बाद पेशेंट को डिक्लेयर किया, फैमिलीज को समझाया और पेशेंट को मोर्चरी में शिफ्ट करा दिया। पेशेंट के अटेंडेंट को एक्सप्लेन कर दी थी पूरी चीज़ें।
अ,
Then उसके बाद में हमने पेशेंट को मोर्चरी में शिफ्ट करा दिया।
कहाँ के रहने वाला था ये नौजवान?
ये शाहपुरा अम, नौकेरा का रहने वाला है पेशेंट।
ओके, तो इसके साथ और भी कोई लोग आए हैं, दाखिल हुए हैं?
नहीं, उस टाइम तो अकेला ही आया था पेशेंट। उसके ब्रदर, एक रिलेटिव थे साथ में, वो लेके आया था।
हम्म।
उसके बाद में उनके अ, तीन रिलेटिव और आए हैं, वो भी उनको एडमिट, वो ट्रीटमेंट दिया है।
हम्म।
और
तो बताया क्या जा रहा है जी इसमें कि क्या कह रहे हैं ये?
कोई लड़ाई का मामला है, अभी पूरी जानकारी तो हमें इस बारे में नहीं है क्या है।
जी।
हमारे पास प्रा- जो हमें जो पता चला उसमें एक लड़ाई का मामला है, आपसी लड़ाई का मामला है।
और पी आर भेज दी है इसकी पुलिस?
हाँ, हमारी तरफ से पूरा पेपर वर्क डन है, पी आई भेज चुके हैं हम। एम एल आर जो काटना था वो काट दिया हमने, हमारी तरफ से कर दिया हमारे।
एडमिट कर लिया तीन बंदों को?
आ, नहीं, फर्स्ट एड दिया है।
हाँ।
एक बंदा एडमिट है, एक जो ब्रॉट डेड था उसको मोर्चरी में रखवाया और जो दो और पेशेंट है उनका प्राइमरी ट्रीटमेंट करके स्टेबल है पेशेंट।
ओके। हम्म, ठीक।
अभी प्राइमरी ट्रीटमेंट किया उनको, वो अभी आए हैं कुछ टाइम पहले।
ਠੀਕ ਜੀ। ਸਰ, ਇੱਕ ਸ਼ਾਹਪੁਰਾ ਦੇ ਅੰਦਰ ਕੋਈ ਘਟਨਾ ਵਾਪਰੀ, ਕੀ ਹੈ, ਕੀ ਮਾਮਲਾ ਕੀ ਹੈ?
ਇਹ ਦੋਨਾਂ ਦਾ ਖ- ਖਾਲੇ ਦਾ ਸੰਬੰਧੀ ਆਪਸ ਵਿੱਚ ਕੋਈ ਝਗੜਾ ਸੀ।
ਹੂੰ।
ਉਹਦੇ ਸੰਬੰਧੀ ਅੱਜ ਇਹਨਾਂ ਦੇ ਕਿਤੇ ਲੜਾਈ ਹੋਈ ਹੈ। ਤਿੰਨ ਕੁ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ।
ਜੀ।
ਤੇ ਉਹ ਬੁੱਧ ਪ੍ਰਕਾਸ਼ ਹੈ ਜਿਹਦੀ ਡੈਥ ਹੋ ਗਈ, ਉਹ ਸਾਨੂੰ ਰੁੱਕਾ ਮਸੂਲ ਹੋਇਆ।
ਹੂੰ।
ਜੋ ਵੀ ਉਹ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ ਇਸ ਮਾਮਲੇ 'ਚ?
ਨਹੀਂ ਜੀ, ਅਜੇ ਪਹਿਲਾਂ ਇਹਨਾਂ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਂਗੇ।
ਕੋਈ ਪਤਾ ਲੱਗਿਆ ਕਿਸ ਤੇ ਕਿਸ ਤਰ੍ਹਾਂ ਵਾਰ ਕੀਤੇ ਗਏ ਜਾਂ ਕਿਸ ਤਰ੍ਹਾਂ ਹੋਇਆ ਗਾ?
ਜੋ ਦੇਖਦੇ ਹਾਂ ਹੁਣ ਆ ਕੇ ਡੈੱਡ ਬੋਡੀ ਜੀ ਕੀ ਹੈ ਜੋ।
ਤੇ ਇਹ ਘਟਨਾ ਅਹ, ਕਿਹੜੇ ਪਿੰਡ ਦੀ ਹੈ? ਸ਼ਾਹਪੁਰਾ ਦੀ ਹੈ?
ਪਿੰਡ ਸ਼ਾਹਪੁਰਾ।
ਖੇਤ ਦੇ ਅੰਦਰ ਝਗੜਾ ਹੋਇਆ?
ਖੇਤ ਵਿੱਚ ਖਾਲੇ ਦੇ ਸੰਬੰਧੀ।
ਜੀ। ਹੁਣ ਫਰਦਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਜੀ?
ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ ਐਫ ਆਈ ਆਰ।
ਮਤਲਬ ਕਿ ਇੱਕ ਮਰਡਰ ਹੋਇਆ ਜੀ ਇੱਕ।
ਹਾਂਜੀ ਹਾਂਜੀ।
ਠੀਕ।